ਪੈਨਸ਼ਨਰ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਬੂਟਾ ਸਿੰਘ ਦੀ ਅਗਵਾਈ ਹੇਠ ਹੋਈ, ਜਿੱਥੇ ਉਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਧਰਨਾ ਤੇ ਮੁਜ਼ਾਹਰਾ ਕਰਨ ਦੀ ਚੇਤਾਵਨੀ ਦਿੰਦੇ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਦੇ ਦਰਾਂ ਤੋਂ ਘੇਰ ਕੇ ਵਿਧਾਨ ਸਭਾ ਤੱਕ ਤਿਆਰੀ ਕੀਤੀ ਜਾਵੇਗੀ ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਵੇਂ ਹੱਥਾਂ ਨਾਲ ਪਿੱਟੋ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਅਸੀਂ ਇਹ ਸਾਰੀਆਂ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਫਾਜ਼ਿਲਕਾ ਅੰਦਰ ਜੋ ਕੰਮ ਕਰ ਰਹੀਆਂ, ਜੋ ਸੂਬੇ ਦੀ ਪੈਨਸ਼ਨ ਦੀਆਂ ਜੁਆਇੰਟ ਫਰੰਟ ਸੀ, ਉਸ ਮੁਤਾਬਕ ਜੋ ਸੂਬਾਈ ਫੈਸਲਾ ਹੋਇਆ ਸੀ, ਉਸ ਮੁਤਾਬਕ ਜ਼ਿਲ੍ਹਾ ਫਾਜ਼ਿਲਕਾ ਅੰਦਰ ਕੰਮ ਕਰ ਰਹੀਆਂ ਜਥੇਬੰਦੀਆਂ ਦੀ ਅੱਜ ਪੈਨਸ਼ਨ ਭਵਨ ਦੇ ਵਿੱਚ ਮੀਟਿੰਗ ਹੋਈ ਹੈ। 7 ਫਰਵਰੀ ਨੂੰ ਜੋ ਅਸੀਂ ਫੈਸਲਾ ਹੈ, ਬਜ਼ੁਰਗਾਂ ਨੂੰ ਇੱਕ ਸਰਕਾਰ ਰੋਲ ਰਹੀ ਹੈ, ਉਹਨਾਂ ਦਾ ਬਕਾਇਆ ਨਹੀਂ ਦੇ ਰਹੀ। 35,000 ਮੁਲਾਜ਼ਮ ਸਾਡੇ ਪੈਨਸ਼ਨ ਸਾਥੀ ਸਾਥੋਂ ਅਲਵਿਦਾ ਹੋ ਗਿਆ, ਬੁਢਾਪੇ ਦਾ ਉਡੀਕਦੇ। ਨੌਜਵਾਨ ਜਿਹੜੇ ਨਵੇਂ ਲੱਗੇ ਆ, ਉਹਨਾਂ ਨੂੰ ਇਹ ਸਰਕਾਰ ਨੇ ਲਾਰਾ ਲਾਇਆ ਸੀ, 1/4 ਤੋਂ ਬਾਅਦ ਤੁਹਾਨੂੰ ਪੈਨਸ਼ਨ ਦੇਵਾਂਗੇ। ਉਹਨਾਂ ਦੇ ਦਰਪੇਸ਼ ਸਮੱਸਿਆਵਾਂ, ਬਿਜਲੀ ਬੋਰਡ ਦੇ ਮੁਲਾਜ਼ਮ ਜਾਂ ਜਿਹੜੀਆਂ ਤਮਾਮ ਜਥੇਬੰਦੀਆਂ, ਉਹਨਾਂ ਨੇ ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 2-2.5 ਸਾਲ ਇਹਨਾਂ ਦੇ ਲਾਰੇ ਵਿੱਚ ਟੱਪ ਗਿਆ, ਆਉਣ ਵਾਲਾ ਸਮਾਂ ਥੋੜਾ ਰਹਿ ਗਿਆ, ਪਰ ਇਹਨਾਂ ਦੇ ਲਾਰੇ ਬਹੁਤ ਵੱਡੇ ਸੀਗੇ। ਸਾਡੇ ਵਿੱਚ ਬਹਿ ਕੇ ਸਾਨੂੰ ਇਹ ਕਹਿੰਦੇ ਸੀਗੇ ਵੀ ਜਿਸ ਸਮੇਂ ਅਸੀਂ ਪਾਵਰ ਦੇ ਵਿੱਚ ਆਵਾਂਗੇ ਤਾਂ ਤੁਹਾਨੂੰ ਕੋਈ ਮੁਜ਼ਾਹਰਾ ਨਹੀਂ ਕਰਨਾ ਪਊਗਾ, ਤੁਹਾਡੀ ਕੋਈ ਮੰਗ ਨਹੀਂ ਹੋਣਗੇ, ਸਾਡੇ ਬਾਰ ਤੁਹਾਡੇ ਵਾਸਤੇ ਖੁੱਲੇ ਆ। ਪਰ ਸਾਨੂੰ ਬੜਾ ਦੁੱਖ ਹੋਇਆ ਕਿ 2.5 ਸਾਲ ਬੀਤਣ ਦੇ ਬਾਵਜੂਦ ਅਸੀਂ ਉਹ ਜਿਹੜੇ ਬਕਾਏ ਸੀ, 2.9 ਦਾ ਫੈਕਟਰ ਇਹਨਾਂ ਨੇ ਲਾਗੂ ਕਰਨਾ ਸੀ, ਉਹ ਸਾਡੇ ਤੇ ਲਾਗੂ ਨਹੀਂ ਕੀਤਾ। ਜਿਹੜੀਆਂ ਡੀਏ ਦੀਆਂ ਤਕਰੀਬਨ 250 ਮਹੀਨਾ ਦੀਆਂ ਡੀਏ ਦੀਆਂ ਕਿਸ਼ਤਾਂ, ਉਹ ਸਾਡੀਆਂ ਰੋਲਤੀਆਂ। 1/1/16 ਨੂੰ ਜਿਹੜਾ ਗ੍ਰੇਡ ਰਿਵਾਈਜ਼ ਦਾ ਸਕੇਲ ਸੀ, ਉਹਦੇ ਵਿੱਚ ਅਸੀਂ ਧਰਨੇ ਮਾਰ ਰਹੇ ਹਾਂ, ਰੈਲੀਆਂ ਕਰ ਰਹੇ ਹਾਂ। ਜੇ ਚੰਡੀਗੜ੍ਹ ਦੇ ਵਿੱਚ ਰੈਲੀ ਕਰਦੇ ਹਾਂ ਅਸੀਂ ਤੇ ਸਾਡੇ ਤੇ ਪਰਚੇ ਦਾ ਦਰਜ ਕਰ ਰਿਹਾ। ਜਦੋਂ ਅਸੀਂ ਉੱਥੇ ਸਾਨੂੰ ਮੋਹਾਲੀ ਦੇ ਤੋਂ ਸੈਕਟਰੀਏਟ ਦੇ ਵਿੱਚ ਲੈ ਗਏ ਮੀਟਿੰਗ ਕਰਨ ਵਾਸਤੇ ਕਿ ਤੁਹਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣੇ ਆ, 5 ਵਜੇ ਤੱਕ ਕਹਿੰਦੇ ਸਾਡੇ ਏਜੰਡੇ 'ਚ ਨਹੀਂ। ਉਹ ਸਾਥੋਂ ਲਾਰਾ ਲਾ ਕੇ ਲੈ ਗਏ ਤੇ ਪਿੱਛੋਂ ਅਸੀਂ ਰੈਲੀ ਇਸ ਕਰਕੇ ਹੋ ਗਿਆ ਵੀ ਸਾਡੀ ਲੀਡਰਸ਼ਿਪ ਗੱਲਬਾਤ ਕਰਨ ਗਈ ਹੈ ਤੇ ਸਾਨੂੰ ਪੋਜ਼ਿਟਿਵ ਜਵਾਬ ਮਿਲੂਗਾ। 5 ਵਜੇ ਸਾਨੂੰ ਬੜੀ ਨਿਰਾਸ਼ਾ ਹੋਈ ਜਦੋਂ ਉਹਨਾਂ ਨੇ ਦੱਸਿਆ ਕਿ ਤੁਹਾਡੀ ਇਸ ਮੀਟਿੰਗ ਦੇ ਵਿੱਚ ਏਜੰਡਾ ਹੀ ਹੈ ਨਹੀਂ ਸੀਗਾ ਕਿਸੇ ਮੰਤਰੀ ਨਾਲ ਕਰਾਉਣ ਵਾਸਤੇ। ਤੇ ਅਸੀਂ ਇਸ ਦਿੱਲੀ ਵਾਲਿਆਂ ਨੂੰ ਵੀ ਦੱਸਦੇ ਹਾਂ ਵੀ ਪੰਜਾਬ ਸਰਕਾਰ ਜਿਹੜੀ ਆਪ ਬਣੀ ਹੈ, ਇਹਨਾਂ ਨੇ ਸਾਨੂੰ ਰੋਲਤਾ, ਤੁਸੀਂ ਇਹਨਾਂ ਤੇ ਵਿਸ਼ਵਾਸ ਨਾ ਕਰੋ।
ਜੋ ਨੀਤੀਆਂ ਪਹਿਲੀਆਂ ਸਰਕਾਰਾਂ ਦੀਆਂ ਸੀ, ਉਹੀ ਨੀਤੀਆਂ ਇਹਨਾਂ ਦੀਆਂ, ਇਹਨਾਂ 'ਚ ਕੋਈ ਫਰਕ ਨਹੀਂ ਗਾ। ਉਹਨਾਂ ਨੇ ਵੀ ਰੋਲਿਆ ਤੇ ਇਹਨਾਂ ਨੇ ਵੀ ਰੋਲਿਆ।
ਕਿਤੇ ਨਾ ਕਿਤੇ ਹਰਾ ਪੈਨ ਜਿਹੜਾ ਚੱਲਦਾ ਨਜ਼ਰ ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਜੀ। ਇਹ ਕਹਿੰਦੇ ਆ, ਸਾਨੂੰ ਲਾਰਾ ਲਾਉਂਦੇ ਵੀ 50,000 ਮੁਲਾਜ਼ਮਾਂ ਨੂੰ ਅਸੀਂ ਰੁਜ਼ਗਾਰ ਦਿੱਤਾ। ਬੜੀ ਦੁੱਖ ਦੀ ਗੱਲ ਹੈ, ਅਸੀਂ ਜਦੋਂ ਇੱਕ ਐਮਐਲਏ ਦੀ ਡੈਥ ਹੋ ਜਾਂਦੀ ਹੈ, ਐਮਐਲਏ ਅਸਤੀਫਾ ਦੇ ਜਾਂਦਾ, ਤਾਂ ਉਹਦੀ 6 ਮਹੀਨਿਆਂ ਦੇ ਵਿੱਚ ਵਿੱਚ ਇੱਕ ਨਵੇਂ ਐਮਐਲਏ ਦੀ ਚੋਣ ਕਰਦੇ ਆ। ਪਰ ਸਾਡੇ ਕਿੰਨੇ ਸਾਥੀ ਰਿਟਾਇਰ ਹੋ ਗਿਆ, ਕਿੰਨੇ ਆਦਮੀ ਸਾਡੇ ਮੌਜੂਦਾ ਮੁਲਾਜ਼ਮ ਸਾਡੇ ਜਹਾਨ ਤੋਂ ਤੁਰ ਗਏ ਆ, ਇਹ ਦੱਸਣ ਕੀ ਉਹਨਾਂ ਦੀਆਂ ਸਾਰਿਆਂ ਦੀਆਂ ਪੋਸਟਾਂ ਫਿਲ ਅਪ ਹੋ ਗਈਆਂ? ਇਸ ਤੋਂ ਵੱਧ ਸਾਡੇ ਜਿਹੜੇ 50,000 ਲਾਏ, ਇਸ ਤੋਂ ਵੱਧ ਸਾਡੇ ਖਾਲੀ ਪਈਆਂ ਪੋਸਟਾਂ।
ਇੱਕ ਜਿਹੜੇ ਰੋਡਾਂ ਦੇ ਉੱਪਰ ਪੋਸਟਰ ਲੱਗੇ ਹੁੰਦੇ ਜੀ, 40,000 ਨੌਕਰੀਆਂ ਦੇਤੀਆਂ, ਆਹ ਦੇ ਦਿੱਤਾ ਜੀ, ਉਹ ਦੇ ਦਿੱਤਾ, ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਹ ਹੀ ਦੱਸੀ ਜਾਂਦਾ ਨਾ, ਉਹ ਹੀ ਦੱਸੀ ਜਾਂਦਾ ਵੀ ਸਿਰਫ 50,000 ਇਹਨਾਂ ਨੇ ਲਾਇਆ ਹੈ ਜਾਂ 48,000 ਜਿੰਨੇ ਪੋਸਟ ਕੀਤਾ, ਉਹ ਤੋਂ ਵੱਧ ਸਾਡੀਆਂ ਪੋਸਟਾਂ ਖਾਲੀ ਹੋਈਆਂ, ਨਵਾਂ ਤਾਂ ਕੋਈ ਲਾਇਆ ਹੀ ਨਹੀਂ, ਉਦੋਂ ਸਗੋਂ ਬੈਕਲੌਗ ਘਟਿਆ ਹੈ। ਸੋ ਅਸੀਂ ਇਸ ਕਰਕੇ 10 ਤੇ 11 ਦਿਨ ਨੂੰ 2 ਦਿਨ ਜਿਹੜੇ ਸਾਡੇ ਲੋਕਲ ਐਮਐਲਏ ਆ, 3 ਐਮਐਲਏ ਸਾਡੇ ਜ਼ਿਲ੍ਹੇ ਨੇ ਇਹਨਾਂ ਨੂੰ ਰੂਲਿੰਗ ਪਾਰਟੀ ਦਿੱਤੇ ਆ, 2 ਐਮਐਲਏ ਨੂੰ 10 ਤਰੀਕ ਨੂੰ ਅਸੀਂ ਬੱਲੂਆਣਾ ਤੇ ਫਾਜ਼ਿਲਕਾ ਦੇ ਐਮਐਲਏ ਨੂੰ ਅਸੀਂ ਮੰਗ ਪੱਤਰ ਦੇਣਾ ਕਿ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਅਸੀਂ ਸੌਣ ਵਾਸਤੇ ਨਹੀਂ ਭੇਜਿਆ, ਤੁਹਾਨੂੰ ਹਲਕੇ ਦੀ ਆਵਾਜ਼, ਨੌਜਵਾਨਾਂ ਦੀ ਆਵਾਜ਼, ਬਜ਼ੁਰਗਾਂ ਦੀ ਆਵਾਜ਼ ਉਠਾਉਣ ਵਾਸਤੇ ਭੇਜਿਆ। 11 ਤਰੀਕ ਅਗਲੇ ਦਿਨ 10 ਤਰੀਕ ਨੂੰ ਅਸੀਂ ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਨੂੰ ਉਹਦੇ ਦੁਆਰ ਅੱਗੇ ਵੀ ਜਾ ਕੇ ਰੌਲਾ ਪਾਵਾਂਗੇ, ਉਹਨੂੰ ਦੱਸਾਂਗੇ ਵੀ ਕੁੰਭਕਰਨ ਦੀ ਨੀਂਦ ਦੇ ਵਿੱਚੋਂ ਨਿਕਲ, ਤੂੰ ਤਾਂ ਕਹਿੰਦਾ ਸੀਗਾ ਮੈਂ ਨੌਜਵਾਨਾਂ ਯੂਥ ਹੈ, ਸੁਖਬੀਰ ਬਾਦਲ ਨੂੰ ਬੁਲਾਇਆ, ਤੂੰ ਉੱਥੇ ਜਾ ਕੇ ਕੀ ਕੀਤਾ, ਤੇਰੀ ਆਊਟਪੁੱਟ ਕੀ ਆ, ਇਲਾਕੇ ਵਾਸਤੇ ਤੂੰ ਕੀਤਾ? ਅਸੀਂ ਅੱਜ ਸਮੂਹ ਜਥੇਬੰਦੀਆਂ ਨੇ ਇਕੱਠੇ ਹੋ ਕੇ ਬਹੁਤ ਵੱਡੀ ਰੈਲੀ ਕਰਾਂਗੇ 7 ਫਰਵਰੀ ਨੂੰ, ਤੇ ਮਹਾ ਰੈਲੀ ਕਰਨ ਤੋਂ ਬਾਅਦ ਅਸੀਂ ਜਿਹੜਾ ਵਿਧਾਨ ਸਭਾ ਦਾ ਇਜਲਾਸ ਤੋਂ ਪਹਿਲਾਂ ਅਸੀਂ ਵਿਧਾਨ ਸਭਾ ਲਈ ਕੂਚ ਕਰਾਂਗੇ ਤੇ ਮਹਾ ਰੈਲੀ ਅਸੀਂ ਮੋਹਾਲੀ ਵਿੱਚ ਵੀ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।